ਆਮ ਆਦਮੀ ਪਾਰਟੀ ਦੇ ਸਾਰੇ ਅਹੁਦੇਦਾਰ ਸਾਹਿਬਾਨ, ਵਲੰਟੀਅਰ ਸਾਹਿਬਾਨ, ਮੇਰੇ ਬਜ਼ੁਰਗ, ਮੇਰੀਆਂ ਮਾਵਾਂ, ਭੈਣਾਂ, ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਤੁਹਾਡੇ ਸਾਰਿਆਂ ਦੀ ਧੰਨਵਾਦੀ ਹਾਂ ਜਿਹੜੀ ਤੁਸੀਂ ਸੰਗਤ ਇੱਥੇ ਪਹੁੰਚੇ ਹੋ ਇੰਨੀ ਠੰਡ ਦੇ ਵਿੱਚ, ਜਿੱਥੇ ਘਰੋਂ ਬਾਹਰ ਨਿਕਲਣ ਦਾ ਦਿਲ ਨਹੀਂ ਕਰਦਾ, ਤੁਸੀਂ ਸਾਰੇ ਇੱਥੇ ਹੁੰਮ ਹੁਮਾ ਕੇ ਪਹੁੰਚੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅੱਜ ਮੇਰੇ ਆਉਣ ਦਾ ਇੱਥੇ ਮਕਸਦ ਇਹ ਨਹੀਂ ਸੀਗਾ ਕਿ ਮੈਂ ਤੁਹਾਥੋਂ ਵੋਟਾਂ ਮੰਗਣ ਆਈ ਹੋਵਾਂ ਜਾਂ ਕੋਈ ਮੈਂ ਤੁਹਾਡੇ ਅੱਗੇ ਮੰਗ ਕਰਨ ਆਈ ਹੋਵਾਂ। ਅੱਜ ਮੇਰਾ ਮਕਸਦ ਇਹੀ ਸੀਗਾ ਕਿ ਮੈਂ ਤੁਹਾਡੀਆਂ ਮੰਗਾਂ ਸੁਣਾਂ ਕਿ ਪਿੰਡ ਦੀਆਂ, ਨਗਰ ਦੀਆਂ ਕਿਹੜੀਆਂ-ਕਿਹੜੀਆਂ ਮੰਗਾਂ ਨੇ ਜਿਹੜੀਆਂ ਪੂਰੀਆਂ ਹੋ ਚੁੱਕੀਆਂ ਨੇ, ਕੋਈ ਕਾਰਜ ਇਹੋ ਜਿਹੇ ਨੇ ਜਿਹੜੇ ਚੱਲ ਰਹੇ ਨੇ, ਜਿਵੇਂ ਕਮਿਊਨਿਟੀ ਹਾਲ ਹੈ, ਉਹ ਬਣ ਬਣ ਰਿਹਾ ਹੈ, ਉਹਦੀ ਉਸਾਰੀ ਲਈ ਜਿਹੜਾ ਚਾਲੀ ਲੱਖ ਰੁਪਈਆ ਹੈ ਉਹ ਸਰਕਾਰ ਵੱਲੋਂ ਆਇਆ ਹੋਇਆ। ਟੋਟਲ ਇੱਕ ਕਰੋੜ ਰੁਪਈਏ ਦਾ ਜਿਹੜਾ ਫੰਡ ਹੈ ਮਾਨ ਸਰਕਾਰ ਵੱਲੋਂ ਇਸ ਪਿੰਡ ਨੂੰ ਦਿੱਤਾ ਜਾ ਚੁੱਕਿਆ ਹੈ। ਤੇ ਅੱਗੋਂ ਵੀ ਜਿਹੜੀਆਂ ਮੰਗਾਂ ਪਿੰਡ ਦੀਆਂ ਦੱਸੀਆਂ ਗਈਆਂ ਨੇ, ਉਹ ਵੀ ਜ਼ਰੂਰ ਪਹਿਲ ਦੇ ਆਧਾਰ ਤੇ ਪੂਰੀਆਂ ਕਰਾਂਗੇ। ਇਹੀ ਸੋਚ ਹੈ ਕਿ ਘਰ ਘਰ ਜਾ ਕੇ ਪੁੱਛੀਏ ਕਿ ਮੰਗ ਕੀ ਹੈ। ਮਾਨ ਸਾਹਿਬ ਦੀ ਇਹੀ ਸੋਚ ਸੀਗੀ ਕਿ ਕੰਮ ਜਿਹੜਾ ਉਹ ਕਿਸੇ ਤਰੀਕੇ ਪਿੱਛੇ ਨਹੀਂ ਰਹਿਣਾ ਚਾਹੀਦਾ, ਕਿ ਕੱਲ ਨੂੰ ਅਸੀਂ ਆ ਕੇ ਤੁਹਾਡੇ ਕੋਲ ਇਹ ਨਾ ਹੋਵੇ ਵੀ ਸਾਡੇ ਕੰਮ ਨਹੀਂ ਹੋਏ। ਸਾਡਾ ਮਤਲਬ ਇਹੀ ਹੈ ਕਿ ਅਸੀਂ ਆਈਏ, ਪੁੱਛੀਏ, ਕੰਮ ਟਾਈਮ ਨਾਲ ਪੂਰੇ ਹੋਣ। ਜਿਹੜਾ ਤੁਹਾਡਾ ਪੈਸਾ ਹੈ, ਤੁਹਾਡੇ ਤੁਸੀਂ ਟੈਕਸ ਭਰਦੇ ਹੋ ਸਾਰੇ ਜਣੇ, ਬੱਚਿਆਂ ਨੂੰ ਪੜ੍ਹਾਉਂਦੇ ਹੋ, ਹਰੇਕ ਚੀਜ਼ 'ਚ ਟੈਕਸ ਲੱਗਦਾ, ਉਹ ਤੁਹਾਡਾ ਪੈਸਾ ਤੁਹਾਡੇ ਪਿੰਡਾਂ 'ਚ, ਤੁਹਾਡੇ ਨਗਰ 'ਚ ਲੱਗੇ, ਤੁਹਾਡੇ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਹੋਣ। ਮਾਨ ਸਰਕਾਰ ਦਾ ਦੋ ਹੀ ਟੀਚਿਆਂ ਤੇ ਜਿਹੜਾ ਮੇਨ ਕੰਮ ਕਰ ਰਹੀ ਹੈ, ਇੱਕ ਹੈਲਥ ਤੇ ਐਜੂਕੇਸ਼ਨ ਤੇ, ਜਿਹਨੂੰ ਆਪਾਂ ਸਿਹਤ ਤੇ ਸਿੱਖਿਆ ਕਹਿ ਦਿੰਦੇ ਹਾਂ। ਸਿਹਤ ਲਈ ਆਪਾਂ ਦੇਖ ਰਹੇ ਹਾਂ ਕਿ ਪਿੰਡ ਪਿੰਡ 'ਚ ਮੁਹੱਲਾ ਕਲੀਨਿਕ ਬਣ ਰਹੇ ਨੇ, ਜਿਹੜੇ ਡਾਕਟਰ ਬਿਠਾਏ ਜਾ ਰਹੇ ਨੇ, ਦਵਾਈਆਂ ਮੁਫਤ ਮਿਲ ਰਹੀਆਂ ਨੇ, ਇਲਾਜ ਫ੍ਰੀ ਹੋ ਰਿਹਾ ਹੈ। ਤੇ ਜਿਹੜੀ ਐਜੂਕੇਸ਼ਨ ਦੀ ਗੱਲ ਕਰੀਏ ਤੇ ਪਿੰਡ ਪਿੰਡ 'ਚ ਆਪਾਂ ਦੇਖਦੇ ਹਾਂ ਸਕੂਲਾਂ ਦਾ ਬੁਰਾ ਹਾਲ ਸੀਗਾ। ਪਿੰਡਾਂ ਨੂੰ ਸਕੂਲਾਂ ਲਈ ਗ੍ਰਾਂਟਾਂ ਵੀ ਮਿਲ ਰਹੀਆਂ ਨੇ ਤੇ ਲਾਇਬ੍ਰੇਰੀਜ਼ ਵੀ ਜਿਹੜੀਆਂ ਬਣ ਕੇ ਤਿਆਰ ਹੋ ਰਹੀਆਂ ਨੇ ਪਿੰਡਾਂ 'ਚ। ਆਪਾਂ ਦੇਖਦੇ ਹਾਂ ਇੰਨੀਆਂ ਨੇ ਵਧੀਆ ਫਾਈਵ ਸਟਾਰ ਲਾਇਬ੍ਰੇਰੀਜ਼ ਬਣ ਰਹੀਆਂ ਨੇ, ਜਿਹੜੀਆਂ ਪਹਿਲਾਂ ਕਦੇ ਸੋਚੀਆਂ ਵੀ ਨਹੀਂ ਸੀਗੀਆਂ ਪੁਰਾਣੀਆਂ ਸਰਕਾਰਾਂ ਨੇ। ਤੇ ਉਹਦੀ ਵੀ ਜ਼ਰੂਰ ਮਾਨ ਸਾਹਿਬ ਆ ਕੇ ਉਹਨਾਂ ਨੂੰ ਵੀ ਉਦਘਾਟਨ ਆਪ ਕਰਕੇ ਜਾਣਗੇ, ਜਿਹੜੀਆਂ ਪਿੰਡਾਂ 'ਚ ਬਣੀਆਂ ਨੇ, ਤੇ ਜਿਨ੍ਹਾਂ 'ਚ ਨਹੀਂ ਵੀ ਬਣੀਆਂ ਉਹਨਾਂ 'ਚ ਵੀ ਅੱਗੋਂ ਕੰਮ ਸ਼ੁਰੂ ਹੋਊਗਾ, ਲਾਇਬ੍ਰੇਰੀਆਂ ਬਣਨਗੀਆਂ, ਮੁਹੱਲਾ ਕਲੀਨਿਕ ਬਣਨਗੇ। ਇਹੀ ਸਾਡੀ ਸੋਚ ਹੈ। ਤੇ ਜਿਹੜੇ ਬੱਚੇ ਖੇਡਾਂ ਵੱਲ ਵਧਣਾ ਚਾਹੁੰਦੇ ਨੇ, ਪਿੰਡਾਂ 'ਚ ਇਹੋ ਜਿਹੇ ਬਹੁਤ ਬੱਚੇ ਹੋਣਗੇ ਜਿਹੜੇ ਖੇਡਾਂ 'ਚ ਰੁਚੀ ਰੱਖਦੇ ਨੇ ਜਾਂ ਖੇਡਾਂ 'ਚ ਧਿਆਨ ਹੁੰਦਾ, ਉਹਨਾਂ ਲਈ ਵੀ ਸਰਕਾਰ ਨੇ ਖੇਡਾਂ ਵਤਨ ਪੰਜਾਬ ਵਰਗੀਆਂ ਨਵੀਆਂ-ਨਵੀਆਂ ਸਕੀਮਾਂ ਸ਼ੁਰੂ ਕੀਤੀਆਂ ਨੇ, ਜਿਨ੍ਹਾਂ 'ਚ ਬੱਚੇ ਆਪਦਾ ਖੇਡਾਂ ਦੇ ਆਪਦਾ ਕਲਾ ਦਿਖਾ ਕੇ ਤੇ ਉੱਥੋਂ ਵੱਡੇ ਵੱਡੇ ਇਨਾਮ ਵੀ ਲੈ ਕੇ ਆਉਂਦੇ ਨੇ, ਦੇਸ਼ 'ਚ ਵੀ ਖੇਡਦੇ ਨੇ। ਸੋ ਇਹੀ ਸਰਕਾਰਾਂ ਦੀ ਸੋਚ ਹੋਣੀ ਚਾਹੀਦੀ ਹੈ, ਜੋ ਪਿਛਲੀਆਂ ਸਰਕਾਰਾਂ ਦੀ ਸੋਚ ਨਹੀਂ ਸੀ। ਮਾਨ ਸਾਹਿਬ ਦੀ ਸੋਚ ਹਮੇਸ਼ਾ ਨਿਵੇਕਲੀ ਰਹੀ ਹੈ ਕਿ ਅਸੀਂ ਪੰਜਾਬ ਲਈ ਵਧੀਆ ਹੋਰ ਕੀ ਕਰ ਸਕਦੇ ਹਾਂ। ਪੁਰਾਣੀਆਂ ਸਰਕਾਰਾਂ ਦੀਆਂ ਸੋਚਾਂ ਸੀਗੀਆਂ ਕਿ ਅਸੀਂ ਆਪਣੇ ਘਰ ਕਿਵੇਂ ਭਰੀਏ, ਪਰ ਇਹ ਸਰਕਾਰ ਦੀ ਸਿਰਫ ਇਹੀ ਸੋਚ ਹੈ ਕਿ ਅਸੀਂ ਲੋਕਾਂ ਨੂੰ ਖੁਸ਼ ਕਿਵੇਂ ਕਰੀਏ।
ਲੋਕਾਂ ਦੀ ਚੁਣੀ ਹੋਈ ਸਰਕਾਰ ਹੈ, ਤੁਹਾਡਾ ਤਾਂ ਅਸੀਂ ਦੇਣ ਦੇ ਹੀ ਨਹੀਂ ਸਕਦੇ ਧੂਰੀ ਵਾਲਿਆਂ ਦਾ, ਜਿਨ੍ਹਾਂ ਨੇ ਸਾਨੂੰ ਕਿੱਥੋਂ ਕਿੱਥੇ ਪਹੁੰਚਾਤਾ। ਸੋ ਅਸੀਂ ਹਮੇਸ਼ਾ ਰਿਣੀ ਰਹਾਂਗੇ, ਧੰਨਵਾਦੀ ਰਹਾਂਗੇ ਤੁਹਾਡੇ, ਤੁਹਾਨੂੰ ਮਿਲਦੇ ਰਹਾਂਗੇ। ਜਿਹੜੀਆਂ ਤੁਹਾਡੀਆਂ ਮੰਗਾਂ ਸਾਡੇ ਤੱਕ ਪਹੁੰਚਾਈਆਂ ਗਈਆਂ ਨੇ, ਅਸੀਂ ਗੌਰ ਕਰਾਂਗੇ ਤੇ ਜ਼ਰੂਰ ਟਾਈਮ ਤੋਂ ਪਹਿਲਾਂ ਉਹਨਾਂ ਨੂੰ ਪੂਰੇ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਧੰਨਵਾਦ ਤੁਹਾਡੇ ਸਾਰਿਆਂ ਦਾ ਇੱਥੇ ਆਉਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।